ਮੈਨੂੰ ਪ੍ਰਮੋਟ ਕੀਤਾ, ਇਹ ਕਿਸੇ ਨੂੰ ਨਹੀਂ ਪਤਾ। ਪਹਿਲਾ ਗਾਣਾ ਮੇਰਾ ਰਿਕਾਰਡ ਹੋਇਆ ਅੰਦਰਲੋਕ ਦੇ ਵਿੱਚ, ਦੂਜਾ ਗਾਣਾ ਰਿਕਾਰਡ ਹੋਇਆ ਬਾਂਸਲ ਸਾਹਿਬ ਦੀ ਕੈਸਟ ਦੇ ਵਿੱਚ, ਤੀਜਾ ਗਾਣਾ ਹੋਇਆ ਰਜਿੰਦਰ ਸਿੰਘ ਦੀ ਕੈਸਟ ਦੇ ਵਿੱਚ, ਚੌਥਾ ਗਾਣਾ ਰਿਕਾਰਡ ਹੋਇਆ ਪਿੰਦਰੋਂ ਨੇ ਗੋਇਲ ਸਾਹਿਬ ਵਾਸਤੇ ਕੈਸਟ ਕੀਤੀ। ਜਰਨੈਲ ਘੁਮਾਣ ਉਦੋਂ ਬਹੁਤ ਸੋਹਣਾ ਲੱਗਦਾ ਸੀ ਲਿਖਿਆ ਮੈਨੂੰ ਕਿ ਯਾਰ ਮੇਰਾ ਗਾਣਾ ਆ ਰਿਹਾ। ਇਹ ਲੋਕ ਨਾ ਹੁੰਦੇ ਤਾਂ ਸ਼ਾਇਦ ਮੈਂ ਵੀ ਇਸ ਲਾਈਨ 'ਚ ਅੱਗੇ ਨਾ ਵੱਧ ਪਾਉਂਦਾ। ਸੋ ਸਾਨੂੰ ਕਿਤਾਬਾਂ ਲਿਖਣੀਆਂ ਚਾਹੀਦੀਆਂ ਨੇ, ਕਿਤਾਬਾਂ ਬਾਰੇ ਗੱਲ ਕਰਨੀ ਚਾਹੀਦੀ ਹੈ। ਇੱਥੇ ਦੋ ਕਿਤਾਬਾਂ ਦਾ ਜ਼ਿਕਰ ਆਮ ਚੱਲ ਰਿਹਾ, ਇੱਕ ਆਪੇ ਦੇ ਰੂਬਰੂ, ਇੱਕ ਮਿੱਟੀ ਨਾ ਮਿੱਟੀ ਨੂੰ ਫਰੋਲ ਜੋਗੀ ਆ। ਮੈਂ ਕਹਿੰਦਾ ਆਪੇ ਦੇ ਰੂਬਰੂ ਹੋ ਜਾਈਏ ਆਪਾਂ, ਮਨ ਨੂੰ ਫਰੋਲ ਲਈਏ, ਸਾਰਾ ਕੁਝ ਕਲਿਆਣ ਹੋ ਜਾਊਗਾ ਆਪਣਾ। ਦੋਨੇ ਕਿਤਾਬਾਂ ਦੇ ਸਿਰਲੇਖਾਂ ਦੇ ਵਿੱਚ ਜ਼ਿੰਦਗੀ ਪਈ ਹੈ। ਸੋ ਸਾਨੂੰ ਸਾਰਿਆਂ ਨੂੰ ਲਿਖਣਾ ਚਾਹੀਦਾ। ਜੇ ਲਿਖ ਨਹੀਂ ਸਕਦੇ ਬੋਲ ਕੇ, ਅੱਜ ਕੱਲ੍ਹ ਤਾਂ ਬਹੁਤ ਕੁਛ ਆ ਗਿਆ, ਨਵੇਂ ਨਵੀਂ ਟੈਕਨੋਲੋਜੀ ਆ ਗਈ, ਬੋਲ ਕੇ ਰਿਕਾਰਡ ਕਰ ਦੇਣਾ ਚਾਹੀਦਾ, ਕਿਉਂਕਿ ਸੱਤ ਤੋਂ ਵੀਹ ਸਾਲਾਂ ਬਾਅਦ ਇਹ ਚੀਜ਼ਾਂ ਇੱਥੇ ਕਿਸੇ ਨੇ ਨਹੀਂ ਪੁੱਛਣੀਆਂ। ਉਸ ਤੋਂ ਬਾਅਦ ਕਿੰਨਾ ਕਿਤਾਬਾਂ ਆਉਣੀਆਂ, ਲਿਖਣ ਵਾਲੇ ਕੋਈ ਹੋਣਗੇ, ਅਸੀਂ ਚਿਣਗ ਜੀ ਲਾ ਜਾਈਏ। ਇੱਕ ਮੈਂ ਬੇਨਤੀ ਕਰੂੰ ਟਿਵਾਣਾ ਸਾਹਿਬ, ਤੁਹਾਨੂੰ ਪਹਿਲਾਂ ਵੀ ਕਰੀ ਸੀ ਭਿੰਦਰ ਜੀ, ਸਾਰਿਆਂ ਨੂੰ ਆਪਣੇ ਨੂੰ, ਬਠਿੰਡਾ ਮੇਰੇ ਪੇਕੇ ਪਿੰਡ ਵਰਗਾ ਹੈ। ਇੱਥੇ ਆ ਕੇ ਮੇਰੀ ਰੂਹ ਖਿੜ ਜਾਂਦੀ ਹੈ। ਜਦੋਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇਹ ਪਰਮਾਤਮਾ ਉੱਤੇ ਕੋਈ ਕੰਮ ਨਾ ਕੱਢੀ, ਦੋ ਤਰੀਕ ਨੂੰ ਮੈਂ ਜਾਣਾ ਹੀ ਜਾਣਾ ਜਿਵੇਂ ਮਰਜ਼ੀ। ਆ ਮੈਂ ਕੱਲ੍ਹ ਡਰਾਈਵਰ ਨੂੰ ਛੁੱਟੀ ਦੇ ਦਿੱਤੀ, ਮੈਂ ਕੱਲ੍ਹ ਨੂੰ ਬਸ ਸਵੇਰੇ ਛੇ ਵਜੇ ਤੁਰਨਾ। ਤੇ ਮੈਨੂੰ ਲੱਗਦਾ ਕਿ ਆਪਾਂ ਸਾਲ ਕੁ ਬਾਅਦ ਨਾ ਇੱਕ ਵੈਸੇ ਹੀ ਰੱਖ ਲਿਆ ਕਰੀਏ ਕੁਛ ਵੀ, ਚਾਹੇ ਆਪਾਂ ਇੱਥੇ ਚਾਹ ਚਾਹ ਵੀ ਨਾ ਕਰੀਏ, ਇਕੱਲਾ ਪਾਣੀ ਨਾਲ ਸਾਰ ਲਿਆ ਕਰਾਂਗੇ ਅਕਤੂਬਰ ਨਵੰਬਰ ਦੇ ਵਿੱਚ ਨਾ, ਯਾਰ ਇੱਕ ਹੋਰੇ ਤਰ੍ਹਾਂ ਦਾ ਮਾਹੌਲ ਜਿਹਾ ਬਣ ਜਾਂਦਾ, ਕਿ ਰੱਖ ਲਿਆ ਕਰ ਕੋਈ ਬਹਾਨਾ ਜਾਂ ਕਿਸੇ ਦੀ ਕਿਤਾਬ ਹੀ ਛਪਾ ਦਿਆ ਕਰੀਏ ਪੰਜ ਪੰਜ ਹਜ਼ਾਰ ਰੁਪਏ ਇਕੱਠਾ ਕਰਕੇ। ਮਤਲਬ ਇੱਕ ਸਾਲ ਦੇ ਵਿੱਚ ਨਾ ਕੋਈ ਦਿਨ ਇਹੋ ਜਿਹਾ ਮਿੱਥ ਲਓ ਕਿ ਆਪਾਂ ਬਠਿੰਡੇ ਜ਼ਰੂਰ ਇਕੱਠੇ ਹੋਇਆ ਕਰੀਏ। ਜਦੋਂ ਮੈਂ ਬਠਿੰਡੇ ਆਉਣਾ ਇੱਕ ਨਵੀਂ ਐਨਰਜੀ ਲੈ ਕੇ ਜਾਂਦਾ। ਅੱਜ ਰਜਿੰਦਰ ਸਿੰਘ ਰਾਏ ਨੇ ਇੱਥੇ ਬਰਨਾਲੇ, ਮੈਨੂੰ ਪਤਾ ਇਹ ਕੁਛ ਕਰਨਗੇ ਜ਼ਰੂਰ। ਹੁਣ ਜਦੋਂ ਇਹ ਕੁਛ ਕਰਨਗੇ ਤਾਂ ਬਹੁਤ ਵੱਡਾ ਕੁਛ ਹੋਊਗਾ, ਤੇ ਜਦੋਂ ਤੁਸੀਂ ਸਾਰੇ ਕੁਛ ਕਰੋਗੇ ਬਹੁਤ ਵੱਡਾ ਕੁਛ ਹੋਊਗਾ। ਆਪਾਂ ਕੁਛ ਕਰ ਜਾਈਏ, ਕਿਉਂਕਿ ਆਪਣੇ ਕੋਲ ਜਿਹੜੇ ਵੀਹ ਵੀਹ ਪੱਚੀ ਸਾਲ ਹੈਗੇ, ਇਹਨਾਂ 'ਚ ਕੁਛ ਆਪਾਂ ਕਰਕੇ ਜਾਵਾਂ। ਅਗਲੇ 'ਚ ਇੱਕ ਬੰਦਾ ਹੋਰ ਬੂਟਾ ਲਾਏਗਾ, ਗਾਹਾਂ ਤੁਰ ਪਊਗਾ। ਹੁਣ ਮਨਪ੍ਰੀਤ ਟਿਵਾਣਾ ਹੋਰੀ ਪਹਿਲਾਂ ਨਵੇਂ ਸੀਗੇ, ਹੁਣ ਇਹ ਪੁਰਾਣੇ ਹੋ ਗਏ, ਇਹਨਾਂ 'ਤੇ ਹੋਰ ਗਾਹਾਂ ਤੋਂ ਚੱਲ ਪਊਗਾ। ਸੋ ਇੰਨੀਆਂ ਬੇਨਤੀਆਂ ਕਬੂਲ ਕਰੋ ਕਿ ਕਿਤਾਬ ਨੂੰ ਜ਼ਰੂਰ ਪੜ੍ਹਿਓ, ਖਰੀਦ ਕੇ ਪੜ੍ਹਿਓ, ਮੈਨੂੰ ਕੋਈ ਮੁੱਲ ਦੇਣੀ ਆ ਤੇ ਤੇ ਆਪਾਂ ਲਿਖਦੇ ਰਹੀਏ। ਆਪਣੇ ਸਾਰਿਆਂ ਕੋਲੇ ਕੁਛ ਨਾ ਕੁਛ ਹੈਗਾ, ਆਪਾਂ ਸੰਗ ਜਾਂਦੇ ਹਾਂ, ਲਿਖਦੇ ਨਹੀਂ। ਮੈਂ ਇੱਕ ਕਾਂ ਮੇਰੇ ਕੋਲ ਦਸ ਪਈਆਂ ਨੇ ਥਰਡੇ, ਵੀ ਜੇ ਛਪਦੀਆਂ ਨੇ ਉਹਨਾਂ ਦਾ ਫਾਇਦਾ ਕੀ ਲੱਗਿਆ। ਉਹ ਉਹਨਾਂ ਨੇ ਕਰਤਾ ਮਾੜਾ ਜਿਹਾ ਉਪਰਾਲਾ, ਸਿੱਧੂ ਸਾਹਿਬ ਦੀ ਮਿਹਰ ਕਰਕੇ ਮੇਰਾ ਆ ਗਿਆ ਪਤਾ ਪਿੰਡਾਂ ਦਾ ਕਿੱਥੋਂ ਕਿੱਥੋਂ ਮੈਂ ਕੀ ਕਰਦਾ ਸੀ। ਜਦੋਂ ਆਪਾਂ ਪਿਛੋਕੜ ਫਰੋਲਦੇ ਹਾਂ ਨਾ ਜੀ, ਉਦੋਂ ਕਈ ਗੱਲਾਂ ਦਾ, ਜਦੋਂ ਮੈਂ ਇੱਕ ਜਦੋਂ ਮੈਂ ਪਿੰਡੋਂ ਤੁਰਿਆ ਕਿਤਾਬ ਦੀ ਗੱਲ ਕੀਤੀ, ਉਦੋਂ ਹੰਕਾਰੀ ਗੱਲਾਂ ਨੂੰ ਮੈਂ ਅਵਾਇਡ ਕਰਨਾ ਸ਼ੁਰੂ ਕੀਤਾ, ਜਿਹੜੀਆਂ ਕਿ ਆਪਾਂ ਚੱਲਦੇ ਦੌਰ 'ਚ ਕਈ ਵਾਰੀ ਹੰਕਾਰ ਦੀ ਗੱਲ ਕਰ ਜਾਂਦੇ ਹਾਂ, ਮਾਣ ਦੀ ਗੱਲ ਕਰ ਜਾਂਦੇ, ਆਪਾਂ ਹੋਰ ਤਰ੍ਹਾਂ ਦੀ ਬੜਕ ਜੀ ਮਾਰਨ ਵਾਲੀ ਗੱਲ ਕਰ ਜਾਂਦੇ। ਮੈਂ ਕਿਹਾ ਨਹੀਂ ਯਾਰ, ਇਹ 'ਚ ਰਿਕਾਰਡ ਹੋਊਗੀ ਚੀਜ਼, ਕਿਤਾਬ ਜਾਊਗੀ, ਆਪਾਂ ਆਪਣੇ ਆਪ ਨੂੰ ਫਰੋਲ ਕੇ ਚੀਜ਼ਾਂ ਲਿਖਦੇ ਹਾਂ। ਸੋ ਲਿਖਣਾ ਚਾਹੀਦਾ। ਵਧਾਈ ਦਾ ਪਾਤਰ ਹਰਪੂਰਪੁਰ ਜੀ ਨੇ ਸਾਰਿਆਂ ਨੂੰ ਇਕੱਠੇ ਕੀਤਾ। ਇਹਦੀ ਜਿਹੜੀ ਸੰਗਤ ਹੈ ਇਹਦਾ ਘੇਰਾ ਬਹੁਤ ਵੱਡਾ ਹੈ, ਕੰਮਾਂ ਕੁੰਮਾਂ ਕਰਕੇ ਕੋਈ ਬਾਹਰ ਬੂਰ ਗਏ ਹੋਣਗੇ ਬੰਦੇ ਬਾਹਰਲੇ ਮੁਲਕਾਂ 'ਚ, ਕਿਸੇ ਝੋਨੇ ਦਾ ਟਾਈਮ ਹੈ। ਇਹਦੀ ਸੰਗਤ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਸੰਗਤ ਹੈ, ਵੱਡਾ ਬਾਬਾ ਹੈ ਇਸ ਮਾਮਲੇ 'ਚ। ਸੋ ਬੇਨਤੀਆਂ ਕਬੂਲ ਕਰਿਓ ਕਿ ਕਿਤਾਬ ਪੜ੍ਹਿਓ ਜ਼ਰੂਰ, ਲਿਖੋ ਜ਼ਰੂਰ, ਤੇ ਇੱਕ ਅਗਲੇ ਸਾਲ ਅਕਤੂਬਰ ਨਵੰਬਰ 'ਚ ਕੋਈ ਨਾ ਕੋਈ ਦਿਨ ਰੱਖ ਲਿਆ ਕਰੋ। ਜਿੰਨਾ ਚਿਰ ਜਿਉਂਦੇ ਆ ਉਹਨਾਂ ਚਿਰ ਆਪਾਂ ਮਿਲਦੇ ਰਵਾਂਗੇ, ਰੂਹਾਂ ਦਾ ਮੇਲ ਹੁੰਦਾ ਰਹੂਗਾ।
ਸੁਖਵਿੰਦਰ ਸੁੱਖੀ ਦੀ ਹਾਜ਼ਰੀ ਲਾ ਦਿੰਦੇ ਹਾਂ ਜੀ ਆਪਾਂ। ਬਠਿੰਡੇ ਵਾਲੇ ਰਫਲਾਂ ਰੱਖਣ ਦੇ ਸ਼ੌਂਕੀ ਬੋਲ ਤਾਂ ਗਏ ਉੱਤੇ ਹੈਂ। ਆ ਬੈਠੇ ਨੇ ਬਾਬੇ ਬੰਦੇ, ਨਾ ਮੈਂ ਸਾਰਿਆਂ ਦੇ ਤਾਂ ਨਹੀਂ ਲੈ ਸਕਦਾ ਕਿਉਂਕਿ ਮੈਨੂੰ ਕਈ ਤਾਂ ਯਾਦ ਨਹੀਂ ਰਹਿੰਦੇ, ਫਿਰ ਕਈ ਜਿਵੇਂ ਭੁੱਲ ਜਾਂਗੇ ਆਪਾਂ। ਬੈਠੇ ਨੇ ਬਾਬੇ, ਇਹਨਾਂ ਦਾ ਗਾਣਾ ਬਹੁਤ ਸੁਣਦਾ ਮੈਂ, ਫੇਰ ਪਟਵਾਰੀ ਆ, ਪਤਾ ਨਹੀਂ ਕਿਹੜਾ ਆ। ਸਾਡੇ ਚੋਟੀਆਂ ਸਾਹਿਬ ਬੈਠੇ ਹੈ ਤੇ ਆ ਅਵਿਨਾਸ਼ ਹੋਰੀ, ਉਹ ਪਿੱਛੇ ਬੈਠੀ ਸੰਗਤ ਰਾਈਟਰ ਸਾਡੇ ਰਮਾਣਾ ਜੀ, ਤੇ ਉਹ ਪਿੱਛੇ ਮੁੰਡਾ ਕਾਮੇ ਕਾ ਜੀਤੀ, ਉਹ ਜੀਤੀ ਤੂੰ ਪਿੱਛੇ ਹੀ ਰਹੀ, ਤੂੰ ਮੂਹਰੇ ਨਾ ਜੀ ਕਿਸੇ ਪਾਸੇ। ਸੋ ਲੰਬਾ ਹੋ ਗਿਆ, ਮੇਰੇ ਪੰਜ ਮਿੰਟ ਤੋਂ ਵੱਧ ਹੋ ਗਿਆ, ਹੁਣ ਆਪਣਾ ਜੁਰਮਾਨਾ ਲਾ ਦਿਓ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਇੱਥੇ ਪਧਾਰਨ ਤੇ, ਮੇਰੇ ਵੱਲੋਂ ਵੀ, ਭੁੱਲਰ ਸਾਹਿਬ ਦੇ ਵੱਲੋਂ ਵੀ, ਸਾਰੀ ਮਹਿਫਲ ਦਾ, ਕਿਉਂਕਿ ਬਹੁਤ ਵਧੀਆ ਸਰੋਤੇ, ਬਹੁਤ ਵਧੀਆ ਪਾਠਕ ਬਠਿੰਡੇ ਤੋਂ ਵਧੀਆ ਨਹੀਂ ਮਿਲ ਸਕਦੇ ਕਿਤੇ। ਪਹਿਲਾਂ ਪੁਰਾਣੇ ਕਲਾਕਾਰ, ਬਸ ਅੱਧਾ ਮਿੰਟ ਹੋਰ ਲੈ ਲੈਣਾ। ਸਦੀਕ ਸਾਹਿਬ ਜਦੋਂ ਕੋਈ ਨਵਾਂ ਗਾਣਾ ਕੱਢਦੇ ਤਾਂ ਇਸ ਇਲਾਕੇ ਜਿਹੜੇ ਖਾੜੇ ਲੱਗਦੇ ਪਹਿਲਾਂ ਇੱਥੇ ਲਾ ਗਾ ਕੇ ਜਾਂਦੇ। ਦੋ ਚਾਰ ਪੰਜ ਜਗ੍ਹਾ ਜੇ ਗਾਣੇ ਦਾ ਰਿਸਪੌਂਸ ਨਾ ਮਿਲਦਾ, ਉਹ ਗਾਣਾ ਬੰਦ ਕਰ ਦਿੰਦੇ। ਪਿੰਦਰ ਤੁਹਾਨੂੰ ਪਤਾ ਹੋਊਗਾ ਇਸ ਗੱਲ ਦਾ, ਬਾਂਸਲ ਸਾਹਿਬ ਨੂੰ ਪਤਾ ਹੋਊਗਾ ਇਸ ਗੱਲ ਦਾ। ਮਾਲਵੇ ਜਾ ਕੇ ਪਹਿਲਾਂ ਗਾਣਾ ਗਾ ਕੇ ਜਾਂਦੇ। ਮਾਲਵੇ 'ਚ ਸਰੋਤੇ ਜਿੰਨੇ ਵਧੀਆ ਹੈਗੇ, ਲੇਖਕ ਜਿੰਨੇ ਵਧੀਆ ਹੈਗੇ, ਸਾਰੇ ਪਾਸੇ ਨੇ। ਕਮਲ ਨੂੰ ਪਤਾ ਹੈ, ਲਹਿਰਾ ਸਾਹਿਬ ਨੂੰ ਪਤਾ, ਸਾਰਿਆਂ ਨੂੰ ਪਤਾ ਹੈ। ਸੋ ਆਪਾਂ ਇਕੱਠੇ ਹੋਇਆ ਕਰੀਏ, ਆਨੇ ਬਹਾਨੇ ਕੋਈ ਨਾ ਕੋਈ ਬਹਾਨਾ ਕੱਢ ਕੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਜੀ ਜਨਾਬ, ਤੁਹਾਡੇ ਆਉਣ ਦੇ ਨਾਲ ਇਸ ਮਹਿਫਿਲ ਨੂੰ ਹੋਰ ਰੰਗ ਮਿਲਿਆ, ਰੰਗਤ ਮਿਲਿਆ। ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਜਿੱਥੇ ਸਾਡੇ ਭਰਾਵਾਂ ਦੀਆਂ, ਸੱਜਣਾਂ ਦੀਆਂ, ਪਿਆਰਿਆਂ ਦੀਆਂ ਹਾਜ਼ਰੀਆਂ ਲੱਗ ਰਹੀਆਂ ਨੇ, ਉੱਥੇ ਭੈਣਾਂ ਦੀ ਹਾਜ਼ਰੀ ਹਾਲੇ ਤੱਕ ਇੱਕ ਵੀ ਨਹੀਂ ਲੱਗੀ। ਸੋ ਮੈਂ ਸਤਿਕਾਰ ਸਹਿਤ ਬੇਨਤੀ ਕਰੂੰਗਾ ਭੈਣਾਂ ਦੇ ਵੱਲੋਂ ਰਮਨ ਗਿੱਲ ਜੀਆਂ ਨੂੰ ਕਿ ਉਹ ਆ ਕੇ ਲਾਸਟ ਗੀਤ ਵੱਲ ਆਪਾਂ ਚੱਲਾਂਗੇ। ਜੋ ਪ੍ਰਬੰਧਕ ਕਮੇਟੀ ਨੇ ਮੈਨੂੰ ਨਾਮ ਦਿੱਤੇ, ਮੈਂ ਕੋਸ਼ਿਸ਼ ਕੀਤੀ ਸਾਰਿਆਂ ਨੂੰ ਸਿਰੇ ਲਾਉਣ ਦੀ, ਫਿਰ ਵੀ ਕੋਈ ਊਣਤਾਈਆਂ ਰਹਿ ਜਾਂਦੀਆਂ ਨੇ, ਸੌਰੀ ਫਾਰ that. ਅਗਲਾ ਗਾ- ਗੀਤ ਆਪਾਂ ਸੁਣਾਂਗੇ ਰਮਨ ਗਿੱਲ ਜੀ ਤੋਂ। ਅੱਜ ਦੇ ਸਮੇਂ ਦੇ ਚਰਚਿਤ ਸੋਲੋ ਗਾਇਕਾਂ ਦਾ ਗਾਇਕਾਵਾਂ ਦੇ ਵਿੱਚ ਅਹ, ਬੜਾ ਨਾਮ ਹੈ ਜਿਹੜਾ ਇਹਨਾਂ ਦਾ ਉੱਭਰ ਕੇ ਸਾਹਮਣੇ ਆ ਰਿਹਾ। ਰਮਨ ਗਿੱਲ ਜੀ ਦਾ ਇੱਥੇ ਆਉਣ ਤੇ ਬਹੁਤ ਬਹੁਤ ਸਵਾਗਤ। ਇਸ ਤੋਂ ਬਾਅਦ ਕੁਝ ਸਾਹ ਅਧੂਰੇ ਨੇ, ਗੁਰਪਿੰਦਰ ਭੰਗੂ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਆਪਣੀ ਬੁੱਕ ਰਿਲੀਜ਼ ਕਰਾਉਣ ਦੇ ਲਈ ਪੂਰੀ ਟੀਮ ਨੂੰ ਤਿਆਰ ਰੱਖਣ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਸਤਿਕਾਰਯੋਗ ਰਮਨ ਗਿੱਲ ਜੀ। ਇੱਕ ਵਾਰ ਤਾੜੀਆਂ ਮਾਰ ਕੇ ਆਪਾਂ ਭੈਣਾਂ ਦੀ ਹਾਜ਼ਰੀ ਹੈ ਜਿਹੜੀ ਇਸ ਮੰਚ ਲਾਈਏ। ਬਹੁਤ ਬਹੁਤ ਸ਼ੁਕਰੀਆ ਜੀ ਆਇਆਂ ਨੂੰ ਜੀ।